ਐਤਵਾਰ ਰਾਤ ਚੋਰਾਂ ਨੇ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਦੁਕਾਨਦਾਰਾਂ ਦਾ ਕੀਮਤੀ ਸਮਾਨ ਚੋਰੀ ਕਰ ਫਰਾਰ ਹੋ ਗਏ। ਚੋਰਾਂ ਦੀ ਸਾਰੀ ਕਰਤੂਤ ਦੁਕਾਨਾਂ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮੁਹੱਲਾ ਰਵਿਦਾਸਪੁਰਾ ਦੇ ਸਾਰੰਗ ਮੈਡੀਕਲ ਸਟੋਰ ਦੇ ਮਾਲਕ ਦੇ ਭਰਾ ਨੇ ਦੱਸਿਆ ਹੈ ਕਿ ਉਹ ਰਾਤ ਨੂੰ ਦੁਕਾਨ ਬੰਦ ਕਰਕੇ ਘਰ ਨੂੰ ਗਏ ਸੀ ਤਾਂ ਸਵੇਰੇ ਉਹਨਾਂ ਨੂੰ ਤੜਕਸਾਰ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ। ਜਦੋਂ ਉਹਨਾਂ ਨੇ ਦੁਕਾਨ ਤੇ ਜਾ ਕੇ ਦੇਖਿਆ ਤਾਂ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਅਤੇ ਦੁਕਾਨ ਦੇ ਗੱਲੇ ਵਿੱਚ ਪਏ 7 ਤੋਂ 8 ਹਜ਼ਾਰ ਰੁਪਏ ਦੇ ਕਰੀਬ ਨਕਦੀ ਗਾਇਬ ਸੀ। ਚੋਰ ਦੁਕਾਨ ਦੇ ਅੰਦਰ ਲੱਗਾ ਐਲੂਮੀਨੀਅਮ ਦੇ ਦਰਵਾਜ਼ੇ ਦਾ ਸ਼ੀਸ਼ਾ ਵੀ ਤੋੜ ਗਏ। ਉਸ ਦੇ ਨਾਲ ਹੀ ਫਿਲੌਰ ਮਹਿੰਦਰਾ ਟਰੈਕਟਰ ਏਜੰਸੀ ਦੇ ਨਜ਼ਦੀਕ ਖੁੱਲੀ ਲਾਇਨ ਕੁਲੈਕਸ਼ਨ ਹਾਊਸ ਤੇ ਵੀ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਜਾਣਕਾਰੀ ਦਿੰਦੇ ਹੋਏ ਲਾਇਨਸ ਕੁਲੈਕਸ਼ਨ ਦੇ ਮਾਲਕ ਨੇ ਦੱਸਿਆ ਕਿ ਬੀਤੀ ਰਾਤ ਤਿੰਨ ਅਣਪਛਾਤੇ ਨੌਜਵਾਨ ਮੋਟਰਸਾਈਕਲ ਉੱਤੇ ਆਏ ਅਤੇ ਉਹਨਾਂ ਦੀ ਦੁਕਾਨ ਦਾ ਸ਼ਟਰ ਪੱਟਿਆ ਅਤੇ ਪੱਟ ਕੇ ਚਲੇ ਗਏ। ਉਸ ਤੋਂ ਬਾਅਦ 5 ਮਿੰਟ ਵਿੱਚ ਫਿਰ ਵਾਪਸ ਆਏ ਅਤੇ ਦੁਕਾਨ ਦੇ ਅੰਦਰ ਦਾਖਲ ਹੋ ਗਏ ਅਤੇ ਗੱਲੇ ਵਿੱਚ ਪਿਆ 3500 ਰੁਪਏ ਦੇ ਕਰੀਬ ਨਕਦੀ ਲੈ ਗਏ। ਉਹਨਾਂ ਦੱਸਿਆ ਕਿ ਉਹਨਾਂ ਦੇ ਦੁਕਾਨ ਵਿੱਚ ਲੱਗੇ ਟਫਨ ਗਲਾਸ ਦਾ ਵੀ ਕਾਫੀ ਨੁਕਸਾਨ ਕੀਤਾ। ਇਸੇ ਤਰ੍ਹਾਂ ਕੋਰਟ ਕੰਪਲੈਕਸ ਦੇ ਬਿਲਕੁਲ ਸਾਹਮਣੇ ਸੈਣੀ ਮੈਡੀਕੋਜ਼ ਦੀ ਦੁਕਾਨ ਉੱਤੇ ਵੀ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਸੈਣੀ ਮੈਡੀਕਲ ਦੇ ਮਾਲਕ ਵਰਿੰਦਰ ਸਿੰਘ ਸੈਣੀ ਨੇ ਦੱਸਿਆ ਹੈ ਕਿ ਬੀਤੀ ਰਾਤ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਗਏ। ਉਹਨਾਂ ਨੇ ਕਿਹਾ ਹੈ ਕਿ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਤੇ ਉਹਨਾਂ ਦੀ ਦੁਕਾਨ ਦਾ ਸ਼ਟਰ ਤੋੜ ਕੇ ਗੱਲੇ ਵਿੱਚ ਪਏ 7-8 ਹਜ਼ਾਰ ਰੁਪਏ ਦੇ ਕਰੀਬ ਨਕਦੀ ਲੈ ਗਏ। ਉਹਨਾਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਦੇ ਉੱਤੇ ਜਲਦ ਤੋਂ ਜਲਦ ਨੱਥ ਪਾਈ ਜਾਵੇ ਅਤੇ ਸਾਨੂੰ ਬਣਦਾ ਇਨਸਾਫ ਦਿਵਾਇਆ ਜਾਵੇ। ਉੱਥੇ ਹੀ ਚਾਨਾ ਫੋਟੋ ਸਟੇਟ ਦੀ ਦੁਕਾਨ ਉੱਤੇ ਵੀ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਦੇ ਮਾਲਕ ਨੇ ਦੱਸਿਆ ਕਿ ਚੋਰਾਂ ਵੱਲੋਂ ਸ਼ਟਰ ਤੋੜ ਦਿੱਤਾ ਗਿਆ, ਪਰ ਉਸ ਦੀ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਹੋਣ ਤੋਂ ਬਚਾ ਰਿਹਾ। ਇਸ ਦੇ ਨਾਲ ਹੀ ਫਿਲੌਰ ਦੇ ਨਜ਼ਦੀਕ ਪਿੰਡ ਰਾਮਗੜ੍ਹ ਵਿਖੇ ਵਿਸ਼ਾਲ ਮੈਡੀਕਲ ਸਟੋਰ ਤੇ ਵੀ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਵਿਸ਼ਾਲ ਨੇ ਦੱਸਿਆ ਹੈ ਕਿ ਬੀਤੀ ਰਾਤ ਚੋਰਾਂ ਨੇ ਉਸ ਦੀ ਦੁਕਾਨ ਦਾ ਸ਼ਟਰ ਤੋੜਿਆ ਤਾਂ ਇੰਨੇ ਨੂੰ ਉਸ ਦੇ ਸਾਹਮਣੇ ਘਰ ਵਾਲਿਆਂ ਨੇ ਉਹਨਾਂ ਨੂੰ ਦੇਖ ਲਿਆ ਤੇ ਉਹਨਾਂ ਨੇ ਰੌਲਾ ਪਾਣਾ ਸ਼ੁਰੂ ਕਰ ਦਿੱਤਾ ਤੇ ਜਿਸ ਨਾਲ ਉਸ ਦੀ ਦੁਕਾਨ ਦਾ ਬਚਾਅ ਹੋ ਗਿਆ, ਪਰ ਚੋਰਾਂ ਵੱਲੋਂ ਇੱਕ ਦਾਤ ਲੈ ਕੇ ਉਹਨਾਂ ਦੇ ਪਿੱਛੇ ਭੱਜਾ। ਉਸ ਨੇ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਇਹ ਵਾਰਦਾਤਾਂ ਕਰਨ ਵਾਲਿਆਂ ਤੇ ਜਲਦ ਤੋਂ ਜਲਦ ਨੱਥ ਪਾਈ ਜਾਵੇ ਅਤੇ ਇਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਇੱਕ ਰਾਤ ਦੇ ਵਿੱਚ ਹੀ ਚੋਰਾਂ ਵੱਲੋਂ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਤੇ ਇਸ ਮੌਕੇ ਕਾਮਰੇਡ ਜਰਨੈਲ ਨੇ ਕਿਹਾ ਹੈ ਕਿ ਅਗਰ ਪੁਲਿਸ ਇਹਨਾਂ ਚੋਰਾਂ ਨੂੰ ਨਹੀਂ ਫੜਦੀ ਤਾਂ ਉਹ ਆਉਣ ਵਾਲੇ ਸਮੇਂ ਵਿੱਚ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਧਰਨਾ ਪ੍ਰਦਰਸ਼ਨ ਕਰਨਗੇ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲੌਰ ਪੁਲਿਸ ਇਹਨਾਂ ਚੋਰਾਂ ਨੂੰ ਫੜਨ ਵਿੱਚ ਕਾਮਯਾਬ ਹੋਵੇਗੀ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਹਾਂਜੀ ਸਰ।
ਹਾਂਜੀ ਸਰ, ਸਾਡੇ ਹਾਂਜੀ, ਮੇਰਾ ਨਾਮ ਹਰਿੰਦਰ ਸਿੰਘ ਸੈਣੀ, ਸੈਣੀ ਮੈਡੀਕਲ ਫਿਲੌਰ ਦੇ ਵਿੱਚ ਆਪਣਾ ਓਨਰ।
ਕੀ ਨਾਮ ਹੈ ਸਰ ਤੁਹਾਡਾ?
ਤਾਂ ਹਾਲਾਤਾਂ ਦੇ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਬਹੁਤ ਔਖਾ। ਇੱਥੇ ਤਾਂ ਕੋਈ ਵੇਲਾ ਇਹੋ ਜਿਹਾ ਨਹੀਂ ਆ ਜਿੱਥੇ ਅਸੀਂ ਰਾਤ ਨੂੰ ਵੀ ਸੇਫਟੀ ਲਈ ਆਪਣੇ ਕੋਲ ਸੇਫਟੀ ਲਈ ਰੱਖਣਾ ਪੈਂਦਾ ਕੁਛ ਨਾ ਕੁਛ। ਇਹੋ ਜਿਹੇ ਹਾਲਾਤ ਬਣੇ ਹੋਏ ਆ, ਆਪਾਂ ਤਾਂ ਬਹੁਤ ਪਰੇਸ਼ਾਨ ਹੋਏ ਆ। ਹੁਣ ਬਾਕੀ ਪ੍ਰਸ਼ਾਸਨ ਤੋਂ ਅਸੀਂ ਇਹੀ ਚਾਹੁੰਦੇ ਆ ਕਿ ਜਲਦ ਤੋਂ ਜਲਦ ਜਿਹੜੇ ਵੀ ਜਿੰਨੇ ਵੀ ਹੈਗੇ ਆ, ਇਹ ਪਤਾ ਵੀ ਹੁੰਦਾ ਆ, ਬਹੁਤ ਹੱਦ ਤੱਕ ਪਤਾ ਹੁੰਦਾ ਕਿ ਆਹ ਜਿਹੜੇ ਆ ਨਸ਼ੇ ਪੱਤੇ ਕਰਨ ਵਾਲੇ ਆ, ਨਸ਼ੇ ਪੱਤਿਆਂ ਕਰਕੇ ਇਹ ਦੌੜੇ ਭੱਜੇ ਫਿਰਦੇ ਆ, ਉਹਨਾਂ ਨੂੰ ਖਿੱਚ ਕੇ ਰੱਖੇ, ਥੋੜਾ ਜਿਹਾ ਖਿੱਚ ਪਾਉਣ ਦੀ ਲੋੜ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੇ ਕਿ ਜੋ ਹਾਲਾਤ ਬਣੇ ਆ, ਨਾਲੇ ਇਹ ਨਹੀਂ ਕਿ ਅੱਧੀ ਰਾਤ ਅਸੀਂ ਕਹਿ ਨਹੀਂ ਸਕਦੇ, ਤੜਕੇ ਚੋਰੀ ਹੋ ਰਹੀ ਆ। ਤੜਕੇ ਨੁਕਸਾਨ ਸਾਡਾ ਹੋਊਗਾ 7-8 ਹਜ਼ਾਰ ਦੇ ਵਿੱਚ ਹੀ ਆ, ਕੋਈ ਜ਼ਿਆਦਾ ਤਾਂ ਨਹੀਂ ਹੈਗਾ, ਪਰ ਇੰਨੇ ਕੁ ਜਿੰਨੇ ਕੁ ਟੁੱਟੇ ਵਿੱਚ ਰੱਖੇ ਹੁੰਦੇ ਆ, ਉਸ ਹਿਸਾਬ ਨਾਲ ਕੁਛ 10 ਦੇ ਹੁੰਦੇ ਆ, 50, 100 ਇਦਾਂ।
ਕਿੰਨਾ ਕੁ ਨੁਕਸਾਨ ਹੋਇਆ ਭਾਈ ਤੁਹਾਡਾ? ਕੋਈ ਦੁਕਾਨ ਦੇ ਅੰਦਰ ਵੀ ਨੁਕਸਾਨ ਕੀਤਾ ਜਿੱਦਾਂ ਬਾਕੀ ਦੁਕਾਨਾਂ 'ਚ ਹੋਇਆ?
ਨਹੀਂ, ਭੰਨ ਤੋੜ ਕੋਈ ਨਹੀਂ ਆ, ਸ਼ਟਰ ਹੀ ਆ ਭੰਨਿਆ ਗਿਆ।
ਅੱਛਾ ਜੀ।
ਤਾਂ 3:40 41 ਮਿੰਟ ਦਾ ਇੱਥੇ ਐਂਟਰੀ ਕੀਤੀ ਉਹਨਾਂ ਨੇ।
ਕੋਈ ਬੰਦੇ ਦੇਖੇ ਤੁਸੀਂ ਸੀਸੀਟੀਵੀ ਕੈਮਰੇ 'ਚ ਪਛਾਣ ਆਉਂਦੇ?
ਹਾਂਜੀ, ਪਛਾਣ ਚ ਨਹੀਂ ਆਉਂਦੇ, ਮੂੰਹ ਬੰਨੇ ਹੋ ਆ।
ਕਿੰਨੇ ਜਣੇ ਆ ਜੀ?
ਤਿੰਨ, ਦੋ ਜਣੇ ਇਹ ਆ, ਤੀਜਾ ਬਾਹਰ ਆ, ਉਹਨਾਂ ਦਾ ਮੋਟਰਸਾਈਕਲ ਸਾਂਭ ਰਿਹਾ ਜਿਹੜਾ।
ਓਕੇ।
ਜਦੋਂ ਉਹਨਾਂ ਨੇ ਸ਼ਟਰ ਚੱਕ ਕੇ ਪਟਿਆ ਧੱਕੇ ਨਾਲ, ਉਦੋਂ ਤਿੰਨੇ ਹੀ ਜ਼ੋਰ ਲਾ ਰਹੇ ਸੀ। ਹਾਂਜੀ, ਮੰਗ ਤਾਂ ਇਹ ਹੀ ਆ ਪ੍ਰਸ਼ਾਸਨ ਤੋਂ ਕਿ ਆਪਣੀ ਮੁਸਤੈਦੀ ਨੂੰ ਸਤਰਕ ਕਰਨ, ਜਿੱਦਾਂ ਦੇ ਹਾਲਾਤ, ਕਿਉਂਕਿ ਥੋੜੀ ਜਿਹੀ ਢਿੱਲ ਜਿਹੜੀ ਆ ਇਹ ਹੀ ਹਮੇਸ਼ਾ ਖਰਾਬ ਕਰਦੀ ਆ।
ਕੀ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ?
ਢਿੱਲ ਦਿੱਤੀ ਉਹ ਜਿੰਨੀ ਮੰਡੀਰ ਨੂੰ, ਉਹਦੇ ਵਿੱਚ ਹੀ ਇਹ ਨੁਕਸਾਨ ਹੋ ਰਿਹਾ, ਜਿਹੜੇ ਗਲਤ ਅਨਸਰ ਹੈਗੇ।
ਭਾਜੀ ਕੀ ਨਾਮ ਆ?
ਭਾਈ ਆਪਣਾ ਨਾਮ ਸੁਖਬੀਰ ਸਿੰਘ ਹੈ ਜੀ, ਲੋਨ ਸਟੇਸ਼ਨ ਤੋਂ ਫਿਲੌਰ ਤੋਂ ਆਪਾਂ ਜੀ।
ਹਾਂਜੀ ਭਾਜੀ।
ਇੱਥੇ ਰਾਤੀ ਆਪਣੇ ਚੋਰੀ ਹੋਈ ਇੱਥੇ ਤਕਰੀਬਨ 3:30 ਦੇ ਕਰੀਬ, ਤੇ ਤਿੰਨ ਮੋਟਰਸਾਈਕਲ ਸਵਾਰ ਨੌਜਵਾਨ ਆਏ ਸੀਗੇ, ਆਪਣਾ ਸ਼ਟਰ ਭੰਨ ਗਏ, ਆਪਣੇ ਲੋਕ ਤੋੜ ਗਏ, ਟਫਨ ਦਾ ਸ਼ੀਸ਼ਾ ਸਾਰਾ ਸਾਡਾ ਕਾਫੀ ਨੁਕਸਾਨ ਕਰ ਗਏ, 2500 3000 500 3000 ਦਾ ਨੁਕਸਾਨ ਕਰ ਗਏ ਆਪਣਾ ਜੀ। ਬਾਕੀ ਕੈਸ਼ ਚੱਕ ਕੇ ਲੈ ਗਏ ਸੀਗੇ, 20-25 ਹਜ਼ਾਰ ਸ਼ਟਰ ਦੇ ਹੁਣ ਰਿਪੇਅਰ ਕਰਾ ਰਹੇ ਆ ਸਾਰਾ ਸਮਾਨ ਆਪਣਾ ਜੀ। ਕਾਫੀ ਜ਼ਿਆਦਾ ਜ਼ਿਆਦਾ ਨੁਕਸਾਨ ਹੋਇਆ ਹੈ।
ਕੋਈ ਪਛਾਣ ਚ ਆਇਆ ਭਾਜੀ?
ਸਰ ਪਛਾਣ 'ਚ ਨਹੀਂ ਆਇਆ, ਉਹਨਾਂ ਸਾਰੇ ਮੂੰਹ ਬੰਨੇ ਹੋਏ ਸੀਗੇ, ਮੋਟਰਸਾਈਕਲ 'ਤੇ ਸੀਗੇ, ਪਰਸਲ 'ਤੇ ਸਵਾਰ ਤੇ ਨੰਬਰ ਪਲੇਟਾਂ ਕਵਰ ਸੀ ਉਹਨਾਂ ਸਾਰਿਆਂ ਦੀਆਂ।
ਅੱਛਾ ਜੀ। ਜਿੱਦਾਂ ਸੀਸੀਟੀਵੀ ਦੇਖੀ ਆ ਭਾਜੀ, ਉਹਦੇ ਵਿੱਚ ਤਿੰਨ ਚਾਰ ਵਾਰੀ ਆਏ ਆ ਉਹ ਸ਼ਟਰ ਤੋੜਨ ਦਾ।
ਹਾਂਜੀ, ਘੁੰਮ ਘੁੰਮ ਕੇ ਕੀ ਹੈ ਨਾ, ਇੱਥੋਂ ਟ੍ਰੈਫਿਕ ਮੇਨ ਹਾਈਵੇ 'ਤੇ ਰੋਡ ਚੱਲਦਾ ਆ, ਕਾਫੀ ਜ਼ਿਆਦਾ ਗੱਡੀਆਂ ਗੁੱਡੀਆਂ ਲੰਘੀਆਂ ਕਰਕੇ ਚੱਲ ਜਾਂਦੇ ਸੀਗੇ, ਦੁਬਾਰਾ ਫਿਰ ਵਾਪਸ ਆ ਰਹੇ ਸੀਗੇ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਟੋਟਲ ਸਰ 25-20 ਹਜ਼ਾਰ ਦਾ ਆਪਣਾ ਇੱਧਰ ਸਮਾਨ ਟੋਟਲ ਹੋ ਗਈ ਆ, ਬਾਕੀ 3500 ਰੁਪਏ ਨਾਲ ਆਪਣੇ ਗੱਲੇ 'ਚ ਕੈਸ਼ ਪਿਆ ਸੀਗਾ, ਉਹ ਲੱਗਾ ਚੱਕ ਕੇ ਜੀ।
ਓਕੇ ਓਕੇ ਜੀ। ਪੁਲਿਸ ਨੂੰ ਸੂਚਨਾ ਦਿੱਤੀ ਇਹਦੀ?
ਪੁਲਿਸ ਦਿੱਤੇ ਹੋਈ ਆਪਾਂ ਰਿਪੋਰਟ ਦੇ ਦੇ
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਸਾਨੂੰ ਇਹ ਇਨਸਾਫ ਦਿੱਤਾ ਜਾਵੇ ਇਹ ਮੰਗ ਕਰਦੇ ਜ਼ਿਆਦਾ ਕੋਈ ਚੱਕਰ ਸਾਡਾ ਜੋ ਨੁਕਸਾਨ ਹੈ ਉਸ ਦੀ ਸਰਕਾਰ ਭਰਪਾਈ ਕਰੇ ਜੀ।
ਠੀਕ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਆ?
ਮੇਰਾ ਸੰਦੀਪ ਕੁਮਾਰ ਆ।
ਕੀ ਮਾਮਲਾ ਭਾਜੀ?
ਮੇਰੀ ਗੱਡੀ ਭੰਨਤੀ, ਛੱਡ ਦਿੱਤਾ ਚੋਰਾਂ ਫੜ ਕੇ।
ਕਦੋਂ ਭੰਨੀ?
ਤੇ ਸ਼ੁੱਕਰਵਾਰ ਦੀ ਗੱਲ ਹੈ ਜੀ।
ਅੱਛਾ, ਕਿਹੜੀ ਗੱਡੀ ਸੀ?
ਛੋਟਾ ਹਾਥੀ ਦਾ ਇੱਕ ਡਾਇਰ ਗੱਡੀ ਸੀ। ਸੈਲਫ ਗੱਡੀ ਹਾਂਜੀ ਹੈ।
ਕੀ ਭੰਨਿਆ ਕੀ ਉਹਦਾ? ਕੀ ਭੰਨਿਆ?
ਉਹ ਸ਼ੀਸ਼ਾ ਮੋਹਲਾ ਭੰਨਤਾ, ਸਾਈਡ ਸਾਈਡ ਦਾ ਸ਼ੀਸ਼ਾ ਭੰਨਤਾ, ਵਿੱਚੋਂ ਸਮਾਨ ਸਮੂਨ ਕੱਢ ਲਿਆ ਵਿੱਚੋਂ।
ਅੱਛਾ, ਪੁਲਿਸ ਨੂੰ ਦੱਸਤਾ ਤੁਸੀਂ?
ਗੱਡੀ ਲੈ ਆਂਦੀ, ਗੱਡੀ ਲੈ ਆਂਦੀ, ਸਲਾਹ ਸੀ ਉਹਨਾਂ ਦੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ?
ਦਿੱਤੀ ਸੀ, ਹਾਂਜੀ।
ਬੰਦਾ ਫੜਿਆ ਉਹਨਾਂ ਨੇ?
ਬੰਦਾ ਫੜਿਆ, ਬੰਦਾ ਛੱਡਤਾ ਫੜ ਕੇ, ਕਹਿੰਦਾ ਪਾਗਲ ਹੈ ਕਹਿੰਦੇ।
ਅੱਛਾ, ਪਾਗਲ ਕਹਿ ਕੇ ਬੰਦਾ ਛੱਡ।
ਹਾਂ, ਪਾਗਲ ਕਰਕੇ ਬੰਦਾ ਛੱਡਤਾ, ਕਹਿੰਦਾ ਸਰਟੀਫਿਕੇਟ ਕਹਿੰਦਾ ਪੇਸ਼ ਕਰਤਾ ਕਹਿੰਦਾ ਮੂਹਰੇ।
ਕੀ ਹੁਣ ਮੰਗ ਕੀ ਕਰਦੇ ਆ?
ਇਹ ਗੱਡੀ ਦੀ ਕਾਰਵਾਈ ਹੋਈ ਜਾਵੇ, ਮੈਂ ਜਿਹੜਾ ਜੋ ਵੀ ਸਾਰਾ ਸਮਾਨ ਦਿੱਤਾ ਜਾਵੇ ਮੇਰਾ, ਜੇ ਪੈਸੇ ਵੀ ਦਿੱਤੇ ਜਾਣ ਮੇਰੇ ਤੇ ਜੋ ਵੀ ਲੱਗਾ ਹੋਇਆ ਖਰਚਾ ਮੇਰਾ ਹੋਇਆ।
ਕਿੰਨਾ ਖਰਚਾ ਆਇਆ ਤੁਹਾਡਾ?
ਅਗਰ 10,000 ਦਾ ਖਰਚਾ ਹੋ ਗਿਆ ਤੇ।
ਭਾਜੀ, ਕੀ ਨਾਮ ਆ?
ਮੇਰਾ ਨਾਮ ਭਾਜੀ ਸੁਨੀਲ ਕੁਮਾਰ ਆ, ਗੰਨਾ ਪਿੰਡ ਆ ਮੇਰਾ। ਇਹ ਮੇਰੇ ਛੋਟੇ ਬ੍ਰਦਰ ਸਾਰੰਗ ਦਾ ਮੈਡੀਕਲ ਸਟੋਰ ਆ। ਪਿਛਲੇ 4-5 ਸਾਲਾਂ ਤੋਂ ਇੱਥੇ ਮੈਡੀਕਲ ਸਟੋਰ ਦੀ ਦੁਕਾਨ ਕਰ ਰਿਹਾ ਆ ਉਹ। ਤੇ ਤਕਰੀਬਨ ਸਾਨੂੰ ਰਾਤੀ 3:30 ਵਜੇ ਇੱਥੋਂ ਮਹੱਲੇ ਤੋਂ ਹੀ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਜਿਹੜਾ ਸ਼ਟਰ ਆ ਉਹ ਪੱਟਿਆ ਹੋਇਆ ਹੈ ਤੇ ਤੁਹਾਡੀ ਦੁਕਾਨ ਦੀ ਜਿਹੜੀ ਚੋਰੀ ਹੋ ਚੁੱਕੀ ਆ। ਤੇ ਜਿਹੜਾ ਪੈਸਿਆਂ ਵਾਲਾ ਗੱਲਾ ਸੀ ਉਹ ਇੱਥੇ ਬਾਹਰ ਪਿਆ ਹੋਇਆ ਸੀ, ਜਿਸ ਦੀ ਅਸੀਂ ਵੀਡੀਓ ਵੀ ਬਣਾਈ ਆ, ਬਾਅਦ ਵਿੱਚ ਚੱਕ ਕੇ ਅੰਦਰ ਰੱਖ ਦਿੱਤਾ। ਤੇ ਉਹਦੇ ਵਿੱਚ ਤਕਰੀਬਨ ਜਿਹੜੀ 7-8 ਹਜ਼ਾਰ ਰੁਪਏ ਨਗਦੀ ਸੀਗੀ, ਉਹ ਚੋਰੀ ਕਰਕੇ ਲੈ ਚੁੱਕੇ ਆ ਚੋਰ।
ਤੇ ਪੁਲਿਸ ਨੂੰ ਇਹਦੀ ਜਾਣਕਾਰੀ ਦੇ?
ਹਾਂਜੀ ਭਾਜੀ, ਪੁਲਿਸ ਨੂੰ ਅਸੀਂ ਉਦੋਂ ਹੀ 112 ਨੰਬਰ ਤੇ ਕਾਲ ਕੀਤੀ ਸੀਗੀ ਤੇ 112 ਨੰਬਰ ਵਾਲੇ ਆਏ ਸੀਗੇ, ਉਹ ਮੌਕਾ ਦੇਖ ਕੇ ਚਲੇ ਗਏ ਸੀਗੇ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਆਂ ਵੀ ਕੀ ਕੀਤਾ ਜਾ ਸਕਦਾ ਆ।
ਤੇ ਹੁਣ ਮੰਗ ਕੀ ਕਰਦੇ ਆ?
ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡੀ ਚੋਰੀ ਹੋਈ ਆ, ਉਹ ਸਾਡਾ ਹਰਜਾਨਾ ਭਰਾਇਆ ਜਾਵੇ, ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਤੇ ਉਸ ਟਾਈਮ ਦੇ ਅਸੀਂ ਜੋ ਕੈਮਰੇ ਦੇਖੇ ਆ, ਸੀਸੀਟੀਵੀ ਆਂਢ ਗੁਆਂਢ ਦੇ ਕੈਮਰੇ ਖੰਗਾਲੇ ਆ, ਉਹਦੇ ਵਿੱਚ ਸਾਨੂੰ ਦੋ ਗੱਡੀਆਂ ਸੰਦਿਗਧ ਨਜ਼ਰ ਆਈਆਂ ਆ। ਇੱਕ ਸਿਲਵਰ ਕਲਰ ਦੀ ਆਲਟੋ ਆ ਤੇ ਇੱਕ ਵਾਈਟ ਕਲਰ ਦੀ ਵੈਨਿਊ ਕਾਰ ਆ। ਉਹ ਜਿਹੜੀ ਕਿ ਪਹਿਲਾਂ ਦੋਨੋਂ ਗੱਡੀਆਂ ਇਕੱਠੀਆਂ ਇੱਥੇ ਆਉਂਦੀਆਂ ਆ, ਫਿਰ 5-7 ਮਿੰਟ ਬਾਅਦ ਉਹ ਦੋਨੋਂ ਗੱਡੀਆਂ ਇਕੱਠੀਆਂ ਹੀ ਇੱਥੋਂ ਚਲੇ ਜਾਂਦੀਆਂ ਬਹੁਤ ਤੇਜ਼ੀ ਦੇ ਵਿੱਚ।
ਕੋਈ ਨੰਬਰ ਨੋਟ?
ਨੰਬਰ ਉਹਨਾਂ ਦੇ ਫਿਲਹਾਲ ਕੈਮਰਿਆਂ ਦੇ ਵਿੱਚ ਸਾਫ਼ ਨਜ਼ਰ ਨਹੀਂ ਆ ਰਹੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਉਹ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲਣ ਅਤੇ ਉਹਨਾਂ ਦੇ ਵਿੱਚ ਸਾਫ਼ ਜੋ ਨੰਬਰ ਆ ਉਹ ਦੇਖੇ ਜਾਣ ਤੇ ਉਹਨਾਂ ਦੇ ਮਾਲਕਾਂ ਦੀ ਭਾਲ ਕੀਤੀ ਜਾਵੇ।
ਹਾਂਜੀ ਸਰ।
ਅੱਜ ਮਹੱਲਾ ਰਵਿਦਾਸਪੁਰੇ ਦੇ ਵਿੱਚ ਰਾਤ ਦੇ ਕਰੀਬ ਰਾਤੀ ਇੱਥੇ ਆ ਜਿਹੜਾ ਮੈਡੀਕਲ ਸਟੋਰ ਆ, ਇਹਨੂੰ ਭੰਨਿਆ ਗਿਆ। ਇਹਦੇ ਵਿੱਚੋਂ ਆ ਸ਼ਟਰ ਚੱਕ ਕੇ ਇਹਦੇ ਵਿੱਚੋਂ ਜਿਹੜਾ ਸ਼ੀਸ਼ੇ ਸ਼ੂਸ਼ੇ ਭੰਨੇ ਗਏ, ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਇੱਥੇ ਲਗਾਤਾਰ ਹੀ ਹੁਣ ਚੋਰੀਆਂ ਦਾ ਜਿਹੜਾ ਸਿਲਸਿਲਾ ਆ ਉਹ ਵੱਧ ਗਿਆ। ਮੈਨੂੰ ਪਤਾ ਲੱਗਾ ਵੀ ਮੰਨ ਲਓ ਇੱਥੇ ਦੋ ਤਿੰਨਾਂ ਮੈਡੀਕਲਾਂ ਨੂੰ ਨਿਸ਼ਾਨਾ ਬਣਾਇਆ। ਇੱਥੇ ਪਿਛਲੇ ਦਿਨੀ ਸਾਡੇ ਨੂਰਮਹਿਲ ਰੋਡ ਤੇ ਦੋ ਜਿਹੜੀਆਂ ਗੱਡੀਆਂ ਆ, ਉਹ ਚੋਰਾਂ ਦੇ ਸ਼ੀਸ਼ੇ ਭੰਨ ਕੇ ਵਿੱਚੋਂ ਸਮਾਨ ਵੀ ਕੱਢ ਕੇ ਲੈ ਗਏ ਆ। ਕੀਮਤੀ ਜਿਹੜਾ ਸਮਾਨ ਸੀਗਾ, ਡੈਕ ਡੁੱਕ ਵਗੈਰਾ ਸਭ ਕੁਝ ਕੱਢ ਕੇ ਲੈ ਗਏ। ਇੱਥੇ ਨਾਲ ਹੀ ਸਿਧਾਰਥ ਨਗਰ ਆ ਸਾਡੇ, ਉੱਥੋਂ ਬੀਬੀ ਦੀਆਂ ਬਾਲੀਆਂ ਲਾਹ ਕੇ ਲੈ ਗਏ ਸਰੇਆਮ ਦਿਨ ਦਿਹਾੜੇ। ਇਸ ਕਰਕੇ ਜਿਹੜਾ ਹੁਣ ਸਿਲਸਿਲਾ ਆ ਲਗਾਤਾਰ ਹੀ ਇਹ ਵੱਧਦਾ ਜਾ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਨਹੀਂ ਤਾਂ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਪੀੜਤਾਂ ਨੂੰ ਨਾਲ ਲੈ ਕੇ, ਲੋਕਾਂ ਨੂੰ ਨਾਲ ਲੈ ਕੇ ਇਹ ਸੰਘਰਸ਼ ਵਿੱਢਿਆ ਜਾਊਗਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਤੇ ਸਰਕਾਰ ਦੇ ਖਿਲਾਫ ਵੀ।
ਹਾਂਜੀ ਮਣੀ ਭਾਜੀ, ਤੁਸੀਂ ਸੈਣੀ ਮੈਡੀਕਲ ਸਟੋਰ ਤੇ ਪਹੁੰਚੇ ਆ। ਬੀਤੀ ਰਾਤ ਜਿਹੜਾ ਫਿਲੌਰ ਦੇ ਵਿੱਚ ਬਹੁਤ ਵੱਡੀ ਇੱਕ ਵਾਰਦਾਤ ਹੋ ਗਈ ਆ, ਇੱਕ ਅੱਧੀ ਦੁਕਾਨ ਨਹੀਂ, ਪੰਜ ਦੁਕਾਨਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ, ਕੀ ਕਹੋਗੇ?
ਹਾਂਜੀ, ਜਿੱਦਾਂ ਕਿ ਆਪਾਂ ਨੂੰ ਅੱਜ ਇੱਕ ਬਹੁਤ ਮਾੜੀ ਖਬਰ ਹੈ ਜਿਹੜੀ ਉਹ ਪਤਾ ਲੱਗੀ ਹੈ ਕਿ ਫਿਲੌਰ ਦੇ ਵਿੱਚ ਜਿਹੜਾ ਚੋਰਾਂ ਦਾ ਜਿਹੜਾ ਇੱਕ ਗਰੋਹ ਆ, ਉਹ ਬਹੁਤ ਸਰਗਰਮ ਆ, ਜਿਹਦਾ ਕਿ ਸਿੱਟਾ ਨਿਕਲਿਆ ਕਿ ਰਾਤੀ ਇੱਕ ਬਹੁਤ ਵੱਡੀ ਵਾਰਦਾਤ ਹੋਈ ਆ, ਜਿਹਦੇ ਵਿੱਚ ਅਸੀਂ ਅੱਜ ਸੈਣੀ ਮੈਡੀਕਲ ਸ਼ਾਪ ਆ ਜਿਹੜਾ ਉੱਥੇ ਖੜੇ ਆ। ਸੈਣੀ ਸਾਹਿਬ ਮੇਰੇ ਨਾਲ ਖੜੇ ਆ, ਮਾਲਕ ਨੇ ਇਸ ਸ਼ਾਪ ਦੇ। ਇੱਥੇ ਸਵੇਰੇ ਕੋਈ ਕਰੀਬ ਕਰੀਬ 4 ਵਜੇ ਦੇ ਲਗਭਗ 3:42 ਮਿੰਟ ਤੇ ਜਿਹੜੀ ਰਿਕਾਰਡਿੰਗ ਆਈ ਆ ਕੈਮਰੇ ਦੀ, ਸ਼ਟਰ ਤੋੜਿਆ ਗਿਆ, ਇਸ ਦੁਕਾਨ ਨੂੰ ਟਾਰਗੇਟ ਕੀਤਾ ਗਿਆ ਤੇ ਗੱਲਾ ਤੋੜਿਆ ਗਿਆ, ਉਹਦੇ ਵਿੱਚੋਂ ਕੈਸ਼ ਕੱਢਿਆ ਗਿਆ, ਕੋਈ 7-8 ਹਜ਼ਾਰ ਰੁਪਈਆ ਕੈਸ਼ ਸੀਗਾ ਤੇ ਜਿਹੜੀਆਂ ਹੋਰ ਕੋਈ ਨੁਕਸਾਨ ਨਹੀਂ ਹੋਇਆ, ਕੋਈ ਮੈਡੀਕਲੀ ਜਾਂ ਕੋਈ ਕਿਸੇ ਕਿਸਮ ਦਾ ਸਮਾਨ ਵਗੈਰਾ ਕੁਝ ਨਹੀਂ ਛੇੜਿਆ, ਸਿਰਫ ਕੈਸ਼ ਜਿਹੜਾ ਹੈ ਉਹਨਾਂ ਨੇ ਉਹਨੂੰ ਟਾਰਗੇਟ ਕੀਤਾ, ਗੱਲੇ ਨੂੰ ਟਾਰਗੇਟ ਕੀਤਾ। ਸੋ ਜਿਹੜੀ ਦੇਖਣ ਵਾਲੀ ਗੱਲ ਇਹ ਹੈ ਕਿ ਜਿੱਦਾਂ ਕਿ ਪਤਾ ਲੱਗਾ ਕਿ ਹੋਰ ਵੀ 4-5 ਜਗ੍ਹਾ ਤੇ ਉਸੇ ਟਾਈਮ, ਸੇਮ ਟਾਈਮ ਜਿਹੜਾ ਚੋਰਾਂ ਨੇ ਉਹ ਅਟੈਕ ਕੀਤਾ ਆ, ਜਿੰਦੇ ਤੋੜੇ ਆ, ਸ਼ਟਰ ਭੰਨੇ ਆ। ਸੋ ਸਾਡੀ ਜਿਹੜੀ ਮੇਨ ਜਿਹੜੀ ਦੇਖਣ ਵਾਲੀ ਇੱਥੇ ਗੱਲ ਇਹ ਆ ਕਿ ਜਿਹੜਾ ਇਹ ਗਰੋਹ ਆ ਚੋਰਾਂ ਦਾ, ਇਹਨੂੰ ਨਾ ਬਹੁਤ ਜ਼ਿਆਦਾ ਸਖਤੀ ਨਾਲ ਲੈਣਾ ਚਾਹੀਦਾ ਆ। ਅਸੀਂ ਹੁਣ ਮਿਲਾਂਗੇ, ਐਸਐਚਓ ਸਾਹਿਬ ਨੂੰ ਮਿਲਾਂਗੇ, ਡੀਐਸਪੀ ਸਾਹਿਬ ਨੂੰ ਮਿਲਾਂਗੇ, ਸਾਰੇ ਜਣੇ ਇਕੱਠੇ ਹੋ ਕੇ ਜਾ ਕੇ, ਤੇ ਕਿਉਂਕਿ ਇਹੋ ਜਿਹੀਆਂ ਵਾਰਦਾਤਾਂ ਜੇ ਆਪਾਂ, ਮੈਨੂੰ ਲੱਗਦਾ ਕਿ ਇਹ ਬਹੁਤ ਰੋਡ ਚੱਲਦਾ, ਮੇਨ ਜੀਟੀ ਰੋਡ ਆ ਇਹ।
ਜੇ ਗੱਲ ਕਰੀਏ ਕੋਰਟ ਕੰਪਲੈਕਸ ਆ ਮੂਹਰੇ ਬਿਲਕੁਲ।
ਇੱਥੇ ਬਿਲਕੁਲ ਐਸਡੀਐਮ ਸਾਹਿਬ ਦਾ ਰੈਜ਼ੀਡੈਂਸ ਆ। ਤੁਸੀਂ ਜੇ ਦੂਜੇ ਪਾਸੇ ਕੈਮਰਾ ਘੁਮਾਓਗੇ, ਬਿਲਕੁਲ ਬਿਲਕੁਲ ਫਰੰਟ ਤੇ ਰੈਜ਼ੀਡੈਂਸ ਹੈ ਐਸਡੀਐਮ ਸਾਹਿਬ ਦਾ। ਇੱਥੇ ਹੀ ਆਪਾਂ ਜਿੱਦਾਂ ਸੇਫ ਨਹੀਂ ਹੈਗੇ ਤੇ ਮੈਨੂੰ ਲੱਗਦਾ ਕਿ ਜਿੱਥੇ ਕੋਈ ਵਿਚਾਰੇ ਲੋਕ ਅੱਜ ਜਦੋਂ ਨਿਕਲਣਗੇ ਘਰਾਂ ਤੋਂ ਤੇ ਉਹ ਕਿੱਦਾਂ ਆਪਣੇ ਆਪ ਨੂੰ ਸਿਕਿਉਰ ਸਮਝਣਗੇ? ਸੋ ਮੈਨੂੰ ਲੱਗਦਾ ਕਿ ਇਸ ਚੀਜ਼ ਵੱਲ ਧਿਆਨ ਦੇਣ ਦੀ ਅੱਜ ਲੋੜ ਆ, ਸਰਕਾਰ ਨੂੰ ਵੀ ਲੋੜ ਆ। ਸਾਡੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਇਹਦੇ ਵਿੱਚ ਗੱਲ ਵੀ ਕਰਾਂਗੇ ਉੱਚ ਪੱਧਰ ਤੇ ਵੀ ਗੱਲ ਇਹ, ਕਿਉਂਕਿ ਅਸੀਂ ਹੁਣ ਇਹਨੂੰ ਲਾਈਟਲੀ ਨਹੀਂ ਲਵਾਂਗੇ। ਇਹ ਜੇ ਇਹਨੂੰ ਅਸੀਂ ਹੁਣੇ ਹੀ ਨਾ ਰੋਕਿਆ ਤੇ ਮੈਨੂੰ ਲੱਗਦਾ ਕਿ ਉਹਨਾਂ ਦੇ ਜਿਹੜੇ ਹੌਸਲੇ ਆ ਬਹੁਤ ਜ਼ਿਆਦਾ ਬੁਲੰਦ ਹੋ ਜਾਣਗੇ ਤੇ ਫਿਰ ਹੋਰ ਜ਼ਿਆਦਾ ਭਾਰਾ ਨੁਕਸਾਨ ਹੋ ਸਕਦਾ। ਸੋ ਇਸ ਜਿਹੜੀ ਗੱਲ ਹੋਈ ਹੈ, ਇਹ ਹੈਪਨ ਹੋਇਆ ਹੈ, ਇਹਨੂੰ ਆਪਾਂ ਬਹੁਤ ਜ਼ਿਆਦਾ ਸਖਤੀ ਨਾਲ ਲਵਾਂਗੇ ਤੇ ਅਸੀਂ ਗੱਲ ਕਰਕੇ ਇਹਦੇ ਤੇ ਕਾਰਵਾਈ ਸਖਤ, ਜਲਦੀ ਤੋਂ ਜਲਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ।